ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar Dhuri ਸ਼ਹਿਰ 'ਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਗਏ ਹਾਂ ਇੱਕ ਤੋਹਫਾ ਕਾਰ ਬਰੀਜ਼ਾ। ਕੁਝ ਵੀਰਾਂ ਦੀ ਭਾਲ ਸੀ ਕਿ ਸਾਨੂੰ ਘੱਟ ਚੱਲੀ ਹੋਈ ਗੱਡੀ ਬਰੀਜ਼ਾ ਚਾਹੀਦੀ ਆ, ਤਾਂ ਉਹਨਾਂ ਵਾਸਤੇ ਇੱਕ ਬੈਸਟ ਆਪਸ਼ਨ ਆਪਣੇ ਕੋਲ ਆਈ ਆ ਬਰੀਜ਼ਾ ZDI 2019 model. Number ਕਿੱਥੇ ਦਾ? ਪਟਿਆਲੇ ਦਾ, ਪੰਜਾਬ ਦਾ ਨੰਬਰ ਆ। ਵਧੀਆ ਘੱਟ ਚੱਲੀ ਹੋਈ ਕਾਰ, ਸਿਰਫ 31,000 ਚੱਲੀ ਕਾਰ ਆ। ਵੀਡੀਓ ਆਪਾਂ ਸਟਾਰਟ ਕਰਦੇ ਹਾਂ, ਗੱਡੀ ਸਾਰੀ ਆਪਾਂ ਦਿਖਾਉਂਦੇ ਹਾਂ। ਪਤਾ ਕਰੋ ਨੋਟ ਜੀ ਆਪਣਾ। Dhuri car bazar, NK bypass road, opposite TVS agency, smart point ਸ਼ਹਿਰ, ਲੋਕੇਸ਼ਨ ਧੂਰੀ। ਇਹ ਹੈ ਜੀ 2019 ਮਾਡਲ ਬਰੀਜ਼ਾ। ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ ਪਹਿਲਾਂ, ਲੈਫਟ ਔਰ ਰਾਈਟ। ਪੂਰੀ ਵਧੀਆ ਕਾਰ ਆ, ਆਰਮੀ ਪਰਸਨ ਦੀ ਇਹ ਕਾਰ ਆ, ਪੰਜਾਬ ਦਾ ਨੰਬਰ ਆ। ਟਾਇਰ ਹਜੇ ਨਾਲ ਦੇ ਨੇ, ਤਕਰੀਬਨ ਹੈਗੇ ਨੇ ਜਿਵੇਂ 30,000 ਚੱਲ ਗਈ, ਤਕਰੀਬਨ ਅੱਧੇ ਕੁ ਕਹਿ ਸਕਦੇ ਹੋ ਆਪਾਂ ਟਾਇਰ 30 ਤੋਂ 40%, 60,000 ਟਾਇਰ ਚੱਲਦੇ ਹੁੰਦੇ ਨੇ ਬਰੀਜ਼ਾ ਦੇ। ਤੇ ਅਲਾਏ ਵੀ ਲਾ ਗਏ ਕੰਪਨੀ ਵਾਲੇ, ZDI ਦੇ ਜਿਹੜੇ ਆਉਂਦੇ ਨੇ ਅਲਾਏ ਉਹ ਆ ਗਏ, ਬਲੈਕ ਬਲੈਕ ਵਾਲੇ ਲਾਏ। ਬੈਕ ਵਾਈਪਰ, ਡੀਫੋਗਰ, ਕੰਡੀਸ਼ਨ ਵਿੱਚੋਂ ਇੰਟੀਰੀਅਰ ਚੈੱਕ ਕਰ ਲਓ ਗੱਡੀ ਦਾ, ਜੋ ਚੈੱਕ ਕਰਾਉਂਦੇ ਕੰਡੀਸ਼ਨ ਆਪਾਂ ਗੱਡੀ ਦੀ। ਵੈਸੇ ਗੱਡੀ ਸਾਰੀ ਓਰੀਜਨਲ ਆ, ਤੁਸੀਂ ਇੱਕ ਅੱਧਾ ਪੀਸ ਪੇਂਟ ਮੰਨ ਕੇ ਚੱਲ ਪਓ, ਕੋਈ ਗੱਲ ਨਹੀਂ। ਵਿੱਚੋਂ ਬਹਿ ਕੇ ਦਿਖਾ ਦਿਓ ਚੰਗੀ ਤਰ੍ਹਾਂ ਗੱਡੀ ਐਨ, ਸਾਰੀ ਕੰਡੀਸ਼ਨ ਚੈੱਕ ਕਰਾ ਦਿਓ ਗੱਡੀ ਦੀ ਪੂਰੀ ਸਫੀਸ਼ੀਐਂਟ। ਦੇਖੋ ਆਟੋ ਕਲਾਈਮੇਟ AC ਆ ਗਿਆ। ਮੀਟਰ ਦੀ ਆਪਾਂ ਚੈੱਕ ਕਰਾਉਂਦੇ ਹਾਂ ਗੱਡੀ ਤੁਹਾਨੂੰ। ਦੋਨੇ ਚਾਬੀ ਗੱਡੀ ਦੇ ਨਾਲ ਨੇ। 33,000 ਇਹ ਗੱਡੀ ਚੱਲ ਗਈ। ਤੇ power window, power steering, electronic ਸ਼ੀਸ਼ੇ ਇਸ ਵੇਰੀਐਂਟ 'ਚ ਆਪਾਂ ਨੂੰ ਮਿਲ ਜਾਂਦੇ ਨੇ। ZDI, number Punjab ਦਾ, ਡੀਫੋਗਰ, ਬੈਕ ਵਾਈਪਰ ਆਪਾਂ ਜਿਵੇਂ ਤੁਹਾਨੂੰ ਦੱਸਿਆ, ਕ੍ਰੋਮ ਦੀ ਫੱਟੀ, ਨੰਬਰ ਪੰਜਾਬ ਦਾ। ਡੱਗੀ ਖੋਲ ਕੇ ਆਪਾਂ ਤੁਹਾਨੂੰ ਬੂਟ ਫਲੋਰ ਦੀ ਮਾੜੀ ਚੈੱਕ ਕਰਾ ਦਿੰਦੇ ਹਾਂ ਗੱਡੀ। ਦੇਖੋ ਕੰਡੀਸ਼ਨ ਇੰਨੀ ਕੀ ਵਧੀਆ ਗੱਡੀ ਦੀ, ਸਰਪ੍ਰਾਈਜ਼ ਚੈੱਕ ਕਰੋ, ਬਿਲਕੁਲ ਨਵਾਂ ਟਾਇਰ, ਅਨਯੂਜ਼ ਟਾਇਰ, ਜੈਕ ਰਾਡ ਪਾਨਾ ਉਵੇਂ ਲਿਫਾਫੇ ਵਿੱਚ ਹੀ ਪੈਕ ਪਿਆ। ਕਹਿ ਸਕਦੇ ਹੋ ਤੁਹਾਨੂੰ ਇਹੋ ਜਿਹੀ ਗੱਡੀ ਨਹੀਂ ਮਿਲ ਸਕਦੀ, ਇੰਨੀ ਸਾਫ਼ ਗੱਡੀ, ਵਧੀਆ ਗੱਡੀ ਬਰੀਜ਼ਾ ਵਿੱਚ, ਕਿਉਂਕਿ ਚੱਲੀ ਵੀ ਘੱਟ ਹੋਈ ਆ, ਨੰਬਰ ਵੀ ਪੰਜਾਬ ਦਾ, ਆਰਮੀ ਪਰਸਨ ਦੀ ਗੱਡੀ ਆ, ਉਹ ਆਪਾਂ ਤੁਹਾਨੂੰ ਦੱਸਿਆ ਜਿਵੇਂ। ਟਾਇਰ ਆਪਾਂ 40 ਤੋਂ 50% ਆਪਾਂ ਤੁਹਾਨੂੰ ਦੱਸੇ ਨੇ। ਕਨੈਕਟਰ ਸਾਈਡ ਤੋਂ ਮਾੜੀ ਜੀ ਇੱਕ ਨਜ਼ਰ ਮਾਰ ਲਓ ਤੁਸੀਂ ਗੱਡੀ ਤੇ। ਦੇਖੋ ਮਿਊਜ਼ਿਕ ਸਿਸਟਮ ਆ ਗਿਆ, ਕੰਪਨੀ ਵਾਲਾ, ਦੋ ਏਅਰ ਬੈਗ ਤੇ ਆਡੀਓ, ਸਟੀਅਰਿੰਗ ਆ, ਜਿਹੜੇ ਵੋਲਿਊਮ ਕੰਟਰੋਲ ਬਟਨ ਨੇ ਤੇ ਉਹ ਸਭ ਕੁਝ ਗੱਡੀ ਦੇ ਵਰਕ ਕਰਦੇ ਨੇ। ਲੈਦਰ ਦੇ ਸੀਟ ਕਵਰ ਉਹ ਆਪਾਂ ਨੂੰ ਇਸ ਵੇਰੀਐਂਟ 'ਚ ਮਿਲ ਜਾਂਦੇ ਨੇ ਬਰੀਜ਼ਾ ਵਾਲੇ। ਤੁਹਾਨੂੰ ਮਾੜੀ ਜੀ ਆਪਾਂ ਸਟਾਰਟ ਕਰਕੇ ਗੱਡੀ ਚੈੱਕ ਕਰਾ ਦਿੰਦੇ ਆ ਇੰਜਨ ਦੀ, ਤੇ ਬਾਕੀ ਗੋਡੇ ਪਿੱਲਰਾਂ ਦੀ ਵੀ ਤੁਸੀਂ ਚੈੱਕ ਕਰ ਲਓ। ਸੈਂਟਰ ਲੋਕ ਵਗੈਰਾ ਮਿਲ ਜਾਂਦਾ। ਬਾਕੀ ਗੱਡੀ ਤੇ ਲੋਨ ਵੀ ਹੋ ਜਾਊਗਾ, ਸਿਬਲ ਤੁਹਾਡਾ ਓਕੇ ਹੋਣਾ ਚਾਹੀਦਾ। ਤੁਸੀਂ ਪਹਿਲਾਂ ਗੋਡੇ ਪਿੱਲਰ ਚੈੱਕ ਕਰ ਲਓ, ਲੋਨ ਦੀ ਗੱਲ ਆਪਾਂ ਦੱਸਦੇ ਹਾਂ ਤੁਹਾਨੂੰ ਬਾਅਦ ਚ, ਕਿੰਨੇ ਕੁ ਪੈਸੇ ਪੈ ਸਕਦੇ ਨੇ, ਕਿਸ ਤਰੀਕੇ ਨਾਲ ਤੁਹਾਡਾ ਲੋਨ ਹੋ ਸਕਦਾ, ਕਿੰਨੇ ਕੁ ਪੈਸੇ ਪੈ ਸਕਦੇ ਨੇ। ਦੇਖੋ, ਗੋਡੇ ਪਿੱਲਰ ਦੀ ਬਿਲਕੁਲ ਸਾਫ਼ ਗੱਡੀ, ਇੰਜਨ ਦੀ ਮਾੜੀ ਜੀ ਚੈੱਕ ਕਰਾ ਦਿਓ, ਇਹਦੀ ਵੀ ਟੈਸਟਿੰਗ ਕਰਾ ਦਿੰਦੇ ਹਾਂ। ਚੱਕੋ ਜੀ। ਵੈਸੇ ਦਿੱਕਤ ਤਾਂ ਕੋਈ ਆਂਦੀ ਨਹੀਂ, ਨਾ ਲੱਗੀ ਵੱਜੀ ਨਾ ਕੋਈ ਇੰਜਨ ਦੀ ਦਿੱਕਤ ਆਊ ਤੁਹਾਨੂੰ Dhuri car bazar Dhuri ਸ਼ਹਿਰ 'ਚ। ਜਿਹੜੀ ਤੁਹਾਨੂੰ ਕੰਡੀਸ਼ਨ ਦੱਸਤੀ ਪੂਰੀ ਸਫੀਸ਼ੀਐਂਟ ਹੈ। ਜੇ ਕੋਈ ਸਵਾਲ ਪੁੱਛਣਾ ਹੁੰਦਾ ਜਾਂ ਕੋਈ ਰਾਏ ਦੇਣੀ ਆ ਆਪਦੀ, ਕਈ ਵਾਰ ਫੋਨ ਚੱਕਿਆ ਵੀ ਨਹੀਂ ਜਾਂਦਾ, ਤਾਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਪਹਿਲਾਂ ਆਪਾਂ ਗੱਲ ਕਰਦੇ ਹਾਂ ਗੱਡੀ ਦੇ ਲੋਨ ਦੀ। ਗੱਡੀ ਤੇ ਲੋਨ ਹੋਊਗਾ ਤਕਰੀਬਨ 5 ਕੁ 5.5 ਦਾ ਆਰਾਮ ਨਾਲ ਹੋ ਜਾਣਾ। ਤੁਹਾਡਾ ਸਿਬਲ ਵਧੀਆ, ਤਕਰੀਬਨ ਐ ਲਾ ਲਓ ਵੀ 6.5 ਦੇ ਨੇੜੇ ਤੇੜੇ ਤੁਹਾਡਾ ਲੋਨ ਹੋ ਜਾਣਾ। ਗੱਡੀ ਦੇ ਰੇਟ ਦੀ ਗੱਲ ਕਰਦੇ ਹਾਂ। ਗੱਡੀ ਦਾ ਰੇਟ ਆ ਵੀਰੇ 8,25,000 ਰੁਪਇਆ, 8,25,000 ਰੁਪਇਆ, 2019 ਮਾਡਲ ZDI, Punjab number ਦੀ ਗੱਡੀ, ਨਾਲ ਦੇ ਟਾਇਰ ਨੇ, ਸਟਿੱਪਨੀ ਅਨਯੂਜ਼ ਆ, ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। ਅਜਿਹੀਆਂ ਗੱਡੀਆਂ ਬਾਰ-ਬਾਰ ਨਹੀਂ ਆਉਂਦੀਆਂ। ਜੇ ਵੀਡੀਓ ਵਧੀਆ ਲੱਗਦੀ ਹੋਵੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਸਪੈਸ਼ਲ ਤੁਹਾਡੇ ਵਾਸਤੇ ਇਹ ਤੋਹਫਾ ਲੈ ਕੇ ਆਏ ਆ। ਮਿਲਦੇ ਹਾਂ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਦੇਖਣ ਲਈ ਧੰਨਵਾਦ।